ਆਰਾਮ ਨਾਲ। ਆਪਣੇ ਨਗਰ ਸਤੌਜ ਦੇ ਸਤਿਕਾਰਯੋਗ ਬਜ਼ੁਰਗ, ਨੌਜਵਾਨ ਵੀਰ, ਮਾਵਾਂ, ਭੈਣਾਂ, ਚਾਚੀਆਂ, ਤਾਈਆਂ ਬੈਠੀਆਂ, ਆਲੇ ਦੁਆਲੇ ਦੇ ਪਿੰਡਾਂ ਤੋਂ, ਭਰਮਗੜ੍ਹ ਤੋਂ, ਤੋਲਾਵਾਲ ਤੋਂ, ਚੀਮਿਆਂ ਤੋਂ, ਜਿੰਨੇ ਵੀ ਪਤਵੰਤੇ ਸੱਜਣ ਇੱਥੇ ਆਏ, ਧੰਨਵਾਦ। ਕੋਈ ਪ੍ਰੀ ਪਲਾਨਡ ਪ੍ਰੋਗਰਾਮ ਨਹੀਂ ਸੀ ਬਣਿਆ ਹੋਇਆ। ਕੱਲ ਮੈਂ ਤਰਨ ਤਾਰਨ ਸੀ, ਰਾਤ ਸੰਗਰੂਰ ਆ ਗਏ ਤੇ ਅੱਜ ਧੂਰੀ ਦੇ ਢਧੋਗਲ ਪਿੰਡ ਹੈ ਅਮਰਗੜ੍ਹ ਕੋਲੇ, ਉੱਥੋਂ ਦੇ ਪਰਜਾ ਮੰਡਲ ਦੇ ਸ਼ਹੀਦ ਹੋਏ ਨੇ, ਉਹਨਾਂ ਦੀ ਬਰਸੀ ਸੀ। ਉੱਥੇ ਜਾ ਕੇ ਮੈਂ ਕਿਹਾ ਚਲੋ ਟਾਈਮ ਬਚਿਆ ਤਾਂ ਪਿੰਡ ਜਾ ਆਉਂਦੇ ਹਾਂ। ਤੇ ਤੁਸੀਂ ਛੋਟੇ ਜਿਹੇ ਇੱਕ ਸੱਦੇ ਤੇ ਇੰਨੇ ਇਕੱਠੇ ਹੋ ਗਏ, ਪੱਤਰਕਾਰ ਵੀਰ ਵੀ ਆਏ ਨੇ ਸਾਰੇ। ਸੋ ਮੇਰੇ ਕੋਲ ਪਿੰਡ ਦੇ ਲੋਕ ਆਏ ਵੀ ਸੀਗੇ ਪਿਛਲੇ ਦਿਨੀ, ਕਹਿ ਕੇ ਵੀ ਗਏ ਸੀ, ਕਹਿੰਦੇ ਵੀ ਪਿੰਡ ਆਓ ਤੁਸੀਂ। ਸੋ ਮੈਂ ਪਿੰਡ ਕਦੇ ਵੀ ਆਉਣਾ, ਮੈਂ ਮੁੱਖ ਮੰਤਰੀ ਬਣ ਕੇ ਨਹੀਂ ਆਉਂਦਾ। ਪਿੰਡ ਮੈਂ ਤੁਹਾਡਾ ਭਤੀਜਾ, ਤੁਹਾਡਾ ਪੁੱਤ, ਤੁਹਾਡਾ ਭਰਾ, ਵੱਡਾ ਛੋਟਾ, ਉਹ ਬਣ ਕੇ ਆਉਣਾ ਮੈਂ ਹਮੇਸ਼ਾ। ਤੇ ਲਓ ਜੀ ਲਓ, ਮੈਂ ਇੱਧਰ। ਸੋ ਤੁਸੀਂ ਦੇਖਦੇ ਹੀ ਹੋਵੋਗੇ ਹਰ ਰੋਜ਼ ਖਬਰਾਂ 'ਚ, ਟੀਵੀ ਤੇ, ਕਿਤੇ ਨਾ ਕਿਤੇ ਹਰ ਰੋਜ਼ ਹੁੰਨੇ ਆ। ਤੁਹਾਨੂੰ ਮਾਣ ਮਹਿਸੂਸ ਹੁੰਦਾ ਹੋਊਗਾ ਵੀ ਆਪਣੇ ਵਾਲਾ ਫਿਰਦਾ। ਤੇ ਮੈਂ ਸਾਰਿਆਂ ਨੂੰ, ਲਗਭਗ ਸਾਰਿਆਂ ਨੂੰ ਹੀ ਜਾਣਦਾ ਜਿਹੜੇ ਮੇਰੇ ਮੂਹਰੇ ਬੈਠੇ ਆ, ਔਰ ਕਈਆਂ ਨਾਲ ਇਕੱਠੇ ਖੇਡੇ ਆ ਤੇ ਕਈਆਂ ਨਾਲ ਪੜ੍ਹੇ ਆ ਇਕੱਠੇ। ਸੋ ਬੜਾ ਅੱਛਾ ਲੱਗਦਾ ਕਿ ਪਿੰਡ ਦੇ ਵਿੱਚ ਏਕਾ ਹੈ। ਪਿੰਡ ਚੋਂ ਮੈਨੂੰ ਕੋਈ ਖਾਸ ਧੜੇਬੰਦੀ ਦੀ ਕੋਈ ਮੈਨੂੰ ਇਸ ਤਰ੍ਹਾਂ ਦੀ ਗੱਲ ਨਹੀਂ ਆਉਂਦੀ। ਤੇ ਮੈਂ ਕਿਹਾ ਚਲੋ ਨਾਲੇ ਇਹ ਦੇਖ ਆਵਾਂਗੇ ਕਿ ਕੱਸੀ ਦਾ ਪਾਣੀ ਜਾਂ ਜਿਹੜੇ ਪਾਈਪ ਆਪਾਂ ਪਾਏ ਨੇ ਵੀ ਉਹ ਕਿੱਥੇ ਕੁ ਤੱਕ ਪਹੁੰਚ ਗਏ, ਕਿੰਨੇ ਕੁ ਏਰੀਆ ਕਵਰ ਹੋ ਗਿਆ, ਕਿੰਨਾ ਕੁ ਰਹਿ ਗਿਆ। ਤੇ ਸਟੇਡੀਅਮ ਦਾ ਵੀ, ਮੰਡੀ ਦਾ ਵੀ ਆਪਾਂ ਨੇ ਸ਼ੁਰੂ ਕੀਤਾ ਹੋਇਆ ਤੇ ਸਕੂਲ ਵੀ ਦੇਖਣ ਨੂੰ ਵੀ ਬਾਹਰੋਂ ਬਹੁਤ ਵਧੀਆ ਲੱਗਣ ਲੱਗ ਗਿਆ। ਤੇ ਕਿਉਂਕਿ ਤੁਸੀਂ ਮੈਨੂੰ, ਪੰਜਾਬ ਦੇ ਲੋਕਾਂ ਨੇ ਮੈਨੂੰ ਉੱਥੇ ਬਿਠਾਤਾ ਤੇ ਮੈਂ ਪਿੰਡ ਨੂੰ ਪੈਸੇ ਦੇਣ ਤੋਂ ਬਾਅਦ ਮੈਂ ਕੋਈ ਹਿਸਾਬ ਨਹੀਂ ਮੰਗਦਾ। ਮੈਨੂੰ ਉਮੀਦ ਹੁੰਦੀ ਹੈ ਕਿ ਪਿੰਡ ਵਾਲੇ ਜਿਹੜੇ ਨੇ ਮੇਰੇ, ਉਹ ਜੇ ਰੁਪਈਆ ਦੇਵਾਂਗੇ ਤਾਂ 1.25 ਰੁਪਈਆ ਬਣਾ ਕੇ ਲਾਉਣਗੇ। ਸੋ ਮੈਨੂੰ ਲੱਗਦਾ ਤੁਸੀਂ ਜੇ ਕਰੋੜ ਆਇਆ ਹੋਊਗਾ ਤਾਂ 1.25 ਕਰੋੜ ਕਰਕੇ ਲਾਇਆ ਹੋਊਗਾ।
ਸੋ ਸਾਰੇ ਪਿੰਡ ਦਾ ਸਹਿਯੋਗ ਨਾਲ ਹੈ। ਜਦੋਂ ਮਰਜ਼ੀ ਤੁਸੀਂ, ਮੈਂ ਤਾਂ ਕਹਿੰਦਾ ਕੋਈ ਦੁੱਖ ਸੁੱਖ ਆਵੇ ਨਾ, ਪਰ ਜਦੋਂ ਮਰਜ਼ੀ ਕੋਈ ਕੰਮਕਾਰ ਹੋਵੇ ਤਾਂ ਤੁਸੀਂ ਇੱਥੇ, ਭਾਵੇਂ ਸਾਡਾ ਪਰਿਵਾਰ ਇੱਥੇ ਹੈ ਜਾਂ ਸਰਪੰਚ ਸਾਹਿਬ ਨੂੰ ਜਾਂ ਕਿਸੇ ਐਮਐਲਏ ਸਾਹਿਬ ਨੂੰ ਜਾਂ ਕਿਸੇ ਵੀ ਤਰੀਕੇ ਨਾਲ ਪਾਰਟੀ ਦੇ ਵਰਕਰ, ਸਾਡੇ ਵਲੰਟੀਅਰ ਇੱਥੇ ਪੇਸ਼ ਪਿੰਡ ਦੇ, ਸਾਡੇ ਤੱਕ ਸੁਨੇਹਾ ਪਹੁੰਚਾਓ, ਅਸੀਂ ਤੁਹਾਡੇ ਨਾਲ ਖੜਾਂਗੇ। ਤੇ ਪੂਰੇ ਪੰਜਾਬ ਦੇ ਲੋਕ ਵੀ ਖੁਸ਼ ਨੇ ਇਸ ਗੱਲੋਂ ਕਿ ਅਸੀਂ ਇਹੋ ਜਿਹਾ ਕੁਝ ਦੇਖਿਆ ਨਹੀਂ ਕਦੇ ਵੀ ਐਂ ਹੋ ਜਾਂਦਾ ਹੁੰਦਾ। 2 ਅਕਤੂਬਰ ਤੋਂ ਇੱਕ ਸਕੀਮ ਲਾਗੂ ਕਰ ਰਹੇ ਹਾਂ, 10 ਲੱਖ ਰੁਪਏ ਦਾ ਹਰ ਪਰਿਵਾਰ ਦਾ ਜਿਹੜਾ ਇਲਾਜ ਦਾ ਖਰਚਾ। ਕੋਈ ਫਾਰਮ ਨਹੀਂ ਭਰਨਾ, ਕੁਝ ਨਹੀਂ ਕਰਨਾ, ਕੋਈ ਨੀਲਾ ਕਾਰਡ ਨਹੀਂ ਦੇਖਣਾ, ਕੋਈ ਪੀਲਾ ਕਾਰਡ ਨਹੀਂ ਦੇਖਣਾ। ਬਸ ਜਿਹੜਾ ਪੰਜਾਬ 'ਚ ਰਹਿੰਦਾ ਹੈ, ਉਹ ਉਹਦਾ ਮੈਂਬਰ ਹੈ। ਰੱਬ ਨਾ ਕਰੇ ਕੋਈ ਬਿਮਾਰੀ ਹੋ ਜੇ, 552 ਉਹ 'ਚ ਅਸੀਂ ਪ੍ਰਾਈਵੇਟ ਹਸਪਤਾਲ ਕਰਤੇ, ਉਹਨੂੰ 1000 ਕਰ ਲਾਂਗੇ ਛੇਤੀ। ਸਰਕਾਰੀ ਸਾਰੇ ਕਰਤੇ ਪੰਜਾਬ ਦੇ। ਜਾਓ, ਇਲਾਜ ਕਰਾਓ, ਇਲਾਜ ਕਰਾ ਕੇ ਘਰੇ ਆ ਜਾਓ, ਹਿਸਾਬ ਤੁਹਾਡਾ ਪੈਸਿਆਂ ਦਾ, ਦਵਾਈਆਂ ਦਾ ਸਰਕਾਰ ਕਰੂਗੀ। 10 ਲੱਖ ਰੁਪਏ 2 ਅਕਤੂਬਰ ਤੋਂ ਲਾਗੂ ਹੋ ਜੂ। ਸੋ ਬਾਕੀ ਕੱਸਿਆਂ ਦਾ ਪਾਣੀ, ਹਰੀਆ ਬੈਠਾ ਹੈ, ਹਰੀਏ ਹੋਰੀ ਬੈਠੇ ਨੇ। ਤੇ ਨਾਇਬਾ ਸਾਡੇ ਵਾਲਾ ਲੈ, ਇਹ ਹਰੀ ਬਣੀ ਬੈਠੇ। ਵਾਹ, ਦੇਖ ਕੇ ਖੁਸ਼ੀ ਹੋਈ ਸਾਰੇ ਪੁਰਾਣੇ ਤੇ ਦੋਸਤਾਂ ਮਿੱਤਰਾਂ ਨੂੰ। ਦੀਸ਼ ਬੈਠਾ, ਸਾਰੇ ਤੋਲਾੜ ਵਾਲੇ ਬੈਠੇ ਆ, ਜੌਨ ਡੀਅਰ ਬੈਠਾ ਹੈ ਉਗਰਾਹਾਂ ਵਾਲਾ, ਇਧਰੋਂ ਭੋਲੇ ਹੋਰੀ ਬੈਠੇ ਆ, ਹਨਾ, ਤੇ ਸਾਰਾ ਦਰਸ਼ਨ ਬੈਠਾ ਹੈ, ਦਰਸ਼ਨ ਬੈਠਾ, ਦਰਸ਼ਨ। ਸੋ ਇਸ ਕਰਕੇ ਚਾਚਾ ਜੀ ਅਮਰੀਕ ਸਿੰਘ ਜੀ ਬੈਠੇ ਆ, ਮੇਜਰ ਬੈਠਾ ਹੈ, ਹਨਾ, ਸਾਰੇ ਇਕੱਠੇ ਤਾਂ ਰਹੇ ਆ, ਇਕੱਠੇ ਤਾਂ ਪਲੇ ਆ। ਤੁਸੀਂ ਇਹ ਨਾ ਸਮਝਿਓ ਕਿ ਮੈਂ ਕਿਸੇ ਨੂੰ ਭੁੱਲ ਗਿਆ। ਦੀਪ ਖੜਾ ਲੈ ਸਾਡੇ ਵਾਲਾ। ਬਾਅਦ 'ਚ ਫੜਾ ਦੇ, ਬਾਅਦ 'ਚ ਦੇ ਦੂੰਗਾ, ਲੈ ਲੈ, ਹਾਂ ਫੜਾ। ਸੋ ਦੇਖੋ, ਪਿਆਰ ਇਹੀ ਹੈ ਕਿ ਆਮ ਤੌਰ ਤੇ ਕੀ ਹੁੰਦਾ ਕਿ ਆਹ ਦੇਖੋ, ਆਹ ਦਰਖਤ, ਇਹ ਦਰਖਤ ਨੇ ਪਤਾ ਨਹੀਂ ਇਸ ਬੋਹੜ ਨੇ ਕਿੰਨੀਆਂ ਕੁ ਹਨੇਰੀਆਂ ਝੱਲੀਆਂ ਹੋਣੀਆਂ, ਕਿੰਨੇ ਕੁ ਤੂਫਾਨ ਝੱਲੇ ਹੋਣੇ। ਇਹ ਕਿਉਂ ਖੜਾ?
ਫਿਰ ਵੀ ਕਿਉਂ ਖੜਾ? ਕਿਉਂਕਿ ਇਹ ਜੜ੍ਹਾਂ ਨਾਲ ਜੁੜਿਆ ਹੋਇਆ ਹੈ, ਇਹ ਧਰਤੀ ਨਾਲ ਜੁੜਿਆ ਹੋਇਆ ਹੈ। ਨਹੀਂ ਤਾਂ ਉਦੋਂ ਬਾਅਦ ਚ ਬਹੁਤ ਸਫੈਦੇ ਲਾਏ ਹੋਣੇ, ਥੋੜੀ ਜਿਹੀ ਹਵਾ ਨਾਲ ਹੀ ਉੱਡ ਜਾਂਦੇ ਆ, ਕਿਉਂਕਿ ਜੜ੍ਹਾਂ ਨਾਲ ਨਹੀਂ ਜੁੜੇ ਹੋਏ, ਧਰਤੀ ਨਾਲ ਨਹੀਂ ਜੁੜੇ ਹੋਏ। ਸੋ ਬਹੁਤ ਸਾਰੇ ਬੰਦੇ ਮਸ਼ਹੂਰ ਹੋ ਕੇ ਜਾਂ ਕੁਝ ਬਣ ਜਾਂਦੇ ਨੇ, ਆਪਦੇ ਪਿੰਡ ਵਾਲਿਆਂ ਨੂੰ ਭੁੱਲ ਜਾਂਦੇ ਨੇ। ਜਿੱਥੇ ਖੇਡੇ ਹੋ, ਜਿੱਥੇ ਪਲੇ ਹੋ, ਇਹ ਜੜ੍ਹਾਂ ਨੇ ਆਪਣੀਆਂ, ਤਣੇ ਨੇ ਇਹ ਤਣੇ। ਸੋ ਜੜ੍ਹਾਂ ਨਾਲ ਜੁੜੇ ਰਹੋ, ਤੁਹਾਨੂੰ ਕੋਈ ਨਹੀਂ ਹਿਲਾ ਸਕਦਾ। ਕੋਈ ਤੂਫਾਨ, ਕੋਈ ਹਨੇਰੀਆਂ ਤੁਹਾਨੂੰ ਕੋਈ ਨਹੀਂ ਹਿਲਾ ਸਕਦਾ, ਜਿੰਨਾ ਚਿਰ ਤੁਹਾਡੇ ਆਪਣੇ ਤੁਹਾਡੇ ਨਾਲ ਨੇ, ਖੜੇ ਨੇ, ਕੋਈ ਨਹੀਂ ਹਿਲਾ ਸਕਦਾ। ਸੋ ਬਾਕੀ ਪਾਣੀ ਕੱਸੀਆਂ ਦਾ ਸਾਰੇ ਪੰਜਾਬ 'ਚ ਹੀ 800 ਕਿਲੋਮੀਟਰ ਦੇ ਨੇੜੇ ਤੇੜੇ ਅਸੀਂ ਪਾਈਪਾਂ ਪਾਤੀਆਂ, ਪੁਰਾਣੀਆਂ ਕੱਸੀਆਂ ਚਲਾ ਲਈਆਂ, ਸੂਏ ਚਲਾ ਲਏ। 15 ਦਿਨ ਆਪਾਂ ਨੇ ਪਹਿਲਾਂ ਸੀਜ਼ਨ ਪਹਿਲਾਂ ਕਰਤਾ ਐਤਕੀ। ਆ ਮੈਂ ਦੇਖ ਕੇ ਧਰਮਗੜ੍ਹੋਂ ਆਇਆ ਮੈਂ, ਤਾਂ ਕਾਫੀ ਬੂਝਾਂ ਮਾਰ ਗਈਆਂ। ਹੁਣ ਇੱਕ ਤਾਂ ਸਪਰੇਆਂ ਵੀ ਦੋ ਦੋ ਘਟ ਗਈਆਂ, ਮੈਨੂੰ ਪਤਾ ਲੱਗਿਆ, ਕਿਉਂਕਿ ਉਹ ਪੱਤਾ ਸੁੰਡੀ ਜੇ ਉਹ, ਕਿਉਂਕਿ ਪਹਿਲਾਂ ਲਾ ਲਈ ਆਪਾਂ ਨੇ, ਉੱਤੋਂ ਦੀ ਥੋੜਾ ਥੋੜਾ ਛਿੱਟੇ ਪੈਂਦੇ ਰਹੇ ਤੇ ਸਾਰਾ ਝੜ ਗਿਆ। ਤੇ ਹੁਣ ਕੋਈ ਆਪਾਂ ਨੂੰ ਉਸਦਾ ਖਤਰਾ ਨਹੀਂ ਹੈਗਾ ਕਿ ਹੜ੍ਹ ਆ ਜਾਣਗੇ ਜਾਂ ਕੋਈ ਡੁੱਬ ਜਾਊਗੀ ਜਾਂ ਕੋਈ ਹੋਰ, ਕਿਉਂਕਿ ਹੁਣ ਬੂਝਾਂ ਮਾਰ ਗਈ, ਹੁਣ ਚੱਲ ਜਾਣ। ਹਾਲਾਂਕਿ ਉਧਰ ਬਿਆਸ ਵਾਲੇ ਪਾਸੇ ਸਾਨੂੰ ਅੱਜ ਵੀ ਪਾਣੀ ਛੱਡਣਾ ਪਿਆ ਹੈ, ਤਾਹਾਂ ਤੋਂ ਪਾਣੀ ਆ ਜਾਂਦਾ ਹੈ। ਪੰਜਾਬ 'ਚ ਭਾਵੇਂ ਮੀਂਹ ਨਾ ਪਵੇ, ਹਿਮਾਚਲ 'ਚੋਂ ਆ ਜਾਂਦਾ ਹੈ। ਫਿਰ ਉਹ ਡੈਮਾਂ ਦੇ ਗੇਟ ਥੋੜ੍ਹੇ ਥੋੜ੍ਹੇ ਖੋਲ੍ਹਣੇ ਪੈਂਦੇ ਨੇ, ਪਰ ਉਹ ਦਰਿਆ ਦੇ ਆਲੇ ਦੁਆਲੇ ਹੀ ਨੇ, ਉਹ ਆਲੇ ਦੁਆਲੇ ਦੇ ਪਿੰਡ ਹੀ ਨੇ। ਉਹਨਾਂ ਪਿੰਡਾਂ ਨੂੰ ਵੀ ਪਤਾ ਹੀ ਹੈ ਵੀ ਅਸੀਂ ਦਰਿਆ ਦੇ ਆਲੇ ਦੁਆਲੇ ਰਹਿੰਦੇ ਹਾਂ, ਕਦੇ ਵੀ ਸਾਨੂੰ ਮਤਲਬ ਘਰ ਪਿੰਡ ਵੀ ਛੱਡ ਕੇ ਬਾਹਰ ਕੱਢਣੇ ਪੈਂਦੇ ਆ ਕਈ ਵਾਰੀ। ਸੋ ਪਾਣੀ ਵਾਲੇ ਪਾਸਿਓਂ ਆਪਾਂ ਬਿਲਕੁਲ ਆਤਮ ਨਿਰਭਰ ਹਾਂ। ਬਿਜਲੀ ਵਾਲੇ ਪਾਸਿਓਂ ਤੁਸੀਂ ਦੱਸ ਦਿਓ, ਦਿਨੇ ਆਉਂਦੀ ਹੈ ਨਾ, ਫਿਰ ਉਹੀ ਜੈਂਪਰ ਨੇ, ਉਹੀ ਟਰਾਂਸਫਾਰਮਰ ਨੇ, ਉਹੀ ਤਾਰਾਂ ਨੇ, ਉਹੀ ਗ੍ਰਿਡ ਹੈ। ਹੁਣ ਤਾਂ ਦਿਨੇ ਆਉਂਦੀ ਹੈ ਨਾ, ਬਲਕਿ ਜਦੋਂ ਮਰਜ਼ੀ ਚ ਜਾ ਕੇ ਚਲਾ ਲਓ। ਆ ਮੈਂ ਪਿੱਛੇ ਜੇ ਸਮਰਾਲੇ ਕੋਲ ਇੱਕ ਪਿੰਡ 'ਚ ਗਿਆ, ਉਹ ਕਹਿੰਦੇ ਸਾਡੇ ਪਿੰਡ ਇੱਕ ਬਜ਼ੁਰਗ ਆ, ਆਥਣੇ ਜੇ ਕਹਿੰਦੇ ਜਾਂਦਾ ਸਾਈਕਲ ਤੇ ਤਿੰਨੇ ਗ੍ਰਿਪ ਕੱਢ ਲਿਆਉਂਦਾ, ਕਹਿੰਦਾ ਕਿਤੇ ਰਾਤ ਨੂੰ ਆਟੋਮੈਟਿਕ ਨਾ ਚੱਲ ਪਏ ਯਾਰ ਕਿਤੇ। ਕਹਿੰਦਾ ਇੰਨਾ ਪਾਣੀ ਆਇਆ ਪਿਆ, ਕਹਿੰਦਾ ਕੱਸੀ ਦਾ ਅੱਡਾ ਆਈ ਜਾਂਦਾ, ਕਹਿੰਦਾ ਕੀ ਕਰੀਏ ਹੁਣ। ਕਹਿੰਦਾ ਹੋ ਸਕਦਾ ਜੀ ਹੁਣ ਸ਼ਿਕਾਇਤਾਂ ਇਹ ਹੋਇਆ ਕਰਨ ਪੁਲਿਸ ਕੋਲੇ ਵੀ ਜੀ ਲਾਬੇ ਕਾ ਭੋਲਾ ਸਾਡੀ ਮੋਟਰ ਚਲਾ ਗਿਆ ਰਾਤ ਨੂੰ, ਸ਼ਰਾਰਤੀ ਹੈ ਜੀ, ਉਹ ਸਾਡੀ ਫਸਲ ਨੂੰ ਨੁਕਸਾਨ ਪਹੁੰਚਾਉਣਾ ਚਾਹੁੰਦਾ, ਪਾਣੀ ਤਾਂ ਪਹਿਲਾਂ ਹੀ ਬਹੁਤ ਲੱਗਿਆ ਹੋਇਆ ਸੀ। ਮੈਂ ਕਿਹਾ ਸੀ ਜਦੋਂ ਉਦੋਂ ਆ ਕਾਂਗਰਸ ਵਾਲੇ ਜਾਂ ਅਕਾਲੀ ਆ, ਉਹ ਮਜ਼ਾਕ ਕਰਦੇ ਸੀ। ਜਦੋਂ ਮੈਂ ਕਿਹਾ ਸੀ ਮੋਟਰਾਂ ਬੰਦ ਕਰਕੇ ਝੋਨਾ ਲੱਗਣ ਲਾ ਦੂੰ, ਮੋਟਰਾਂ ਬੰਦ ਕਰਕੇ ਜੀਰੀ ਲੱਗਣ ਲਾ ਦੂੰ, ਲੈ ਕਹਿੰਦੇ ਕਿੱਥੋਂ ਲਿਆਊਗਾ ਬਿਜਲੀ ਇਹ। ਉਹ ਦੇਖ ਲਓ 27-27 ਦਿਨ ਦਾ ਕੋਲਾ ਪਿਆ। ਪਹਿਲਾਂ ਰੋਜ਼ ਖਬਰ ਆਉਂਦੀ ਸੀ ਇੱਕ ਦਿਨ ਦਾ ਕੋਲਾ ਰਹਿ ਗਿਆ, 2 ਦਿਨ ਦਾ ਕੋਲਾ ਰਹਿ ਗਿਆ, 27-27 ਦਿਨ ਦਾ ਚਾਰੇ ਥਰਮਲ ਪਲਾਂਟਾਂ 'ਚ ਤਾਂ ਜਿਹੜੇ ਸਰਕਾਰ ਦੇ ਨੇ ਤਿੰਨੇ ਸਰਕਾਰੀ ਥਰਮਲ ਪਲਾਂਟ 27 27 ਦਿਨ ਦਾ ਕੋਲਾ ਪਿਆ। ਸਾਨੂੰ ਉੱਥੇ ਰੋਕਣਾ ਪੈਂਦਾ, ਕੋਲਾ ਝਾਰਖੰਡ ਤੋਂ ਆਉਂਦਾ, ਵੀ ਹਜੇ ਥੋੜਾ ਜਿਹਾ ਸਾਨੂੰ 2 ਦਿਨ ਰੈਸਟ ਕਰ, ਫਿਰ ਕੋਲਾ ਸਾਨੂੰ ਵਰਤ ਲੈਣਾ। ਇੱਕ ਮੈਂ ਹੋਰ ਪਿੰਡ ਨਾਲ ਸਲਾਹ ਕਰਨੀ ਹੈ। ਪਿਛਲੇ ਦਿਨੀ ਇਸ ਗੱਲ ਤੇ ਚਰਚਾ ਵੀ ਚੱਲੀ ਸੀ, ਮੈਂ ਇੱਕ ਜਗ੍ਹਾ ਤੇ ਗਿਆ ਸੀ ਖੇਡਾਂ ਦੇ ਪ੍ਰੋਗਰਾਮ ਤੇ, ਵੀ ਆਪਾਂ ਆਪਣੇ ਪਿੰਡ ਤੋਂ ਸ਼ੁਰੂ ਕਰ ਲੈਂਦੇ ਹਾਂ, ਕਿਉਂਕਿ ਤੁਹਾਨੂੰ ਪਤਾ ਹੀ ਹੈ ਜਿਹੜਾ ਵੀ ਕੋਈ ਨਵਾਂ ਕੰਮ ਕਰਕੇ ਦੇਖਣਾ ਹੁੰਦਾ, ਆਪਾਂ ਆਪਣੇ ਪਿੰਡ ਕਰਕੇ ਦੇਖਦੇ ਹਾਂ। ਜੋ ਕਾਮਯਾਬ ਹੈ ਤਾਂ ਉਹਨੂੰ ਤਾਹਾਂ ਲੈ ਜਾਂਦੇ ਹਾਂ, ਜੇ ਕੋਈ ਕਮੀ ਹੈ ਤਾਂ ਦੂਰ ਕਰ ਲੈਂਦੇ ਹਾਂ। ਜਿਵੇਂ ਹੁਣ ਆਪਾਂ ਸਾਰੇ ਬੈਠੇ ਹਾਂ, ਆਪਾਂ ਕਬੱਡੀ ਨੂੰ ਪਿਆਰ ਕਰਨਾ, ਉਹ ਕਬੱਡੀ ਖਤਮ ਹੀ ਹੋ ਗਈ, ਵਜਨ ਵਾਲੀ ਕਬੱਡੀ, 37 ਕਿਲੋ, 42 ਕਿਲੋ, 47 ਕਿਲੋ, 52 ਕਿਲੋ, ਉਹ ਜਵਾਕ ਕਿੱਥੇ ਖੇਡਣਗੇ ਜੀ ਫਿਰ? ਵੱਡੀਆਂ ਕਬੱਡੀਆਂ ਸ਼ੁਰੂ ਹੈਗੀਆਂ ਨੇ, ਉਹ ਜਵਾਕ ਫਿਰ ਜਦੋਂ ਜੇ ਆਪਾਂ ਪੌਦੇ ਨਹੀਂ ਬੀਜਾਂਗੇ ਫਿਰ ਜੀਰੀ ਕਿਵੇਂ ਲਾਉਂਗੇ ਜੀ? ਸੋ ਆਪਾਂ 2 ਦਿਨ ਦਾ ਟੂਰਨਾਮੈਂਟ ਕਰਾਂਗੇ ਇੱਕ, ਤੁਸੀਂ ਕਰ ਲਓ ਪ੍ਰਬੰਧ, ਮੱਖਣ ਬੈਠਾ, ਤੇ ਤੁਸੀਂ ਸਾਰੇ ਸਪੋਰਟਸ ਕਲੱਬ ਵੱਲੋਂ ਕਰ ਲਓ, 2 ਮਹੀਨੇ ਲੈ ਲਓ ਵੀ 47, 37, 42, 47, 52, ਚਾਰ ਵਜਨ, ਉਹ ਤੋਂ ਬਾਅਦ ਓਪਨ ਸਟੇਡੀਅਮ ਕਰ ਲਾਂਗੇ, ਕਰ ਲਾਂਗੇ, ਕਰ ਲਾਂਗੇ ਸਟੇਡੀਅਮ। 2 ਮਹੀਨੇ ਹੋਰ ਲੈ ਲਓ, ਕੋਈ ਗੱਲ ਨਹੀਂ। ਮਤਲਬ ਵਜ਼ਨੀ ਕਬੱਡੀ ਸ਼ੁਰੂ ਕਰੀਏ, ਕਿਉਂਕਿ ਬੱਚੇ ਕਿੱਥੇ ਖੇਡਣਗੇ ਯਾਰ? ਉਹੀ ਹੈ ਨਾ। ਨਹੀਂ, ਜਗ੍ਹਾ ਵੀ ਹੋ ਜੂਗੀ, ਪਰ 50 ਪਲੇਅਰ ਵੀ ਤਾਂ ਤਿਆਰ ਕਰੋਗੇ ਜੇ ਉਹਨਾਂ ਨੂੰ ਛੋਟੇ ਹੁੰਦਿਆਂ ਤੋਂ ਖੇਡਣ ਲਾਓਗੇ। ਨਹੀਂ, ਪਰ ਟੂਰਨਾਮੈਂਟ ਨਾ ਹੁੰਦੇ, ਜਦੋਂ ਉਹਨਾਂ ਨੂੰ ਇਨਾਮ ਮਿਲੂਗਾ, ਨਾਲ ਦੇ ਪਿੰਡ ਦੇ ਆਉਣਗੇ। ਹੁਣ ਮੈਂ ਜਾਂਦਾ ਰਿਹਾ 37 ਕਿਲੋ ਚ, ਮੇਰੇ ਨਾਲ ਜਗਰੂਪ ਸੀ, ਬਾਅਦ ਚ ਕਰ ਬਾਅਦ ਚ ਮੈਂ ਗੱਲ ਕਰ, ਜਗਰੂਪ ਹੁੰਦਾ ਸੀ, ਟਹਿਲਾ ਹੁੰਦਾ ਸੀਗਾ, ਅਸੀਂ। ਨਹੀਂ ਨਹੀਂ, 37 ਵਾਲੇ ਵੀ ਬੱਚਾ, ਆਪਾਂ 37 ਕਿਲੋ ਚ ਨਹੀਂ ਗਏ ਸੀ ਪਾਪੜੇ। 52 ਕਰ ਲਾਂਗੇ, ਤੂੰ 50 ਚ ਖੇਡ ਲਈ। ਪਤਾ ਕੀ ਹੈ, ਅਸੀਂ ਚਲੇ ਗਏ, ਮੈਂ ਤੁਹਾਨੂੰ ਦੱਸਦਾ, ਸੱਚੀ ਦੱਸਦਾ, ਆਪਾਂ ਕਿਹੜਾ ਕੋਈ ਲੁਕੀ ਲੁਕੀ ਛਿਪੀ ਗੱਲ ਹੈ। ਬਿੱਕਰ ਜਿਹੜੇ ਪੰਡਤਾਂ ਦਾ ਬਿੱਕਰ, ਉਹ ਸਾਡਾ ਕੋਚ, ਤੇ ਉੱਥੇ ਗਏ, ਗੁਰਤੇਜ ਬੈਠਾ, ਤੇ ਚਲੇ ਗਏ ਜੀ ਇੱਥੋਂ 37 ਕਿਲੋ ਚ ਪਾਪੜੇ, ਪਾਪੜੇ ਪਿੰਡ ਚਲੇ ਗਏ, ਜਾ ਕੇ ਐਂਟਰੀ ਫੀਸ ਭਰਤੀ, ਟਾਈਆਂ ਪੈ ਗਈਆਂ, ਸਾਡਾ ਬੱਲਰਿਆਂ ਨਾਲ ਮੈਚ ਪੈ ਗਿਆ। ਕਹਿੰਦੇ ਵੀ ਤੁਹਾਡਾ ਚੌਥਾ ਮੈਚ ਹੈ। ਉਹ ਪਾਪੜੇ 3 ਕੁ ਮਹੀਨੇ ਪਹਿਲਾਂ ਹੀ ਚਾਚੇ ਹੋਰੀਂ ਵਿਆਹੇ ਸੀ, ਮੀਕੇ ਹੋਰੀਂ, ਤੇ ਉਹ ਕਹਿੰਦੇ ਵੀ ਸਾਡੇ ਤਾਂ ਕੁੜੀ ਦੇ ਸਹੁਰਿਆਂ ਤੋਂ ਟੀਮ ਆਈ ਹੈ, ਅਸੀਂ ਤਾਂ ਰੋਟੀ ਖਵਾਉਣੀ ਹੈ। ਕਹਿੰਦੇ ਠੀਕ ਹੈ ਜੀ। ਅਸੀਂ ਸਾਰੇ ਉਹਨਾਂ ਦੇ ਘਰੇ ਚਲੇ ਗਏ। ਉਹਨੇ ਸਾਗ ਦੇ ਵਿੱਚ ਪਾਤਾ ਇੰਨਾ ਨਾ ਘਿਓ, ਨਾਲ ਗੰਢੇ ਕੱਟ ਤੇ ਮੂਲੀਆਂ, ਗੋਭੀ, ਹਨਾ, ਤੇ ਟਮਾਟਰ। ਅਸੀਂ ਇੰਨਾ ਕੁਝ ਕਿੱਥੇ ਦੇਖਿਆ ਸੀ ਇੱਥੇ। ਪੈ ਨਿਕਲੇ ਫਿਰ ਸਾਗ ਨੂੰ ਅਸੀਂ, ਤੇ ਖਾ ਕੇ ਮੱਕੀ ਦੀਆਂ ਰੋਟੀਆਂ ਸਾਗ। ਉਹ ਕਹਿੰਦੇ ਵੀ ਸਤੌਜ ਦੀ ਟੀਮ ਨੂੰ ਬੇਨਤੀ ਹੈ ਕਿ ਉਹਨਾਂ ਦਾ ਅਗਲਾ ਮੈਚ ਹੈ, ਕੰਡੇ ਤੇ ਚਲੇ ਜਾਣ। ਗਏ ਕੰਡੇ ਤੇ, ਕੋਈ 40.5 ਦਾ, 2.5-2.5, 3-3 ਕਿਲੋ ਸਾਗ ਹੀ ਖਾ ਗਏ, ਕੋਈ 40 ਦਾ, ਕੋਈ 39 ਦਾ, ਤੇ ਇੱਕ ਜਗਰੂਪ ਰਹਿ ਗਿਆ, ਇੱਕ ਮੈਂ ਰਹਿ ਗਿਆ। ਇਹ ਤਾਂ ਹੁਣ ਵੀ ਅੰਡਰਵੇਟ ਹੈ, ਹੁਣ ਵੀ ਹੈ। ਤਾਂ ਹੀ ਤਾਂ ਕਹਿੰਦਾ 50 ਕਿਲੋ ਦਾ ਰਖਾ ਦਿਓ ਹਜੇ ਵੀ। ਤੇ ਬਹਿ ਜਾ, ਬਹਿ ਜਾ, ਆਪ ਪੜ੍ਹਨਾ। ਤੇ ਨਾ ਦੋ ਜਣੇ ਰਹਿ ਗਏ ਜਿਸ ਤਾਂ ਜਿਹੜੇ ਸਾਡੇ ਨਾਲ ਗਏ ਸੀ, ਸੰਤਰੇ ਦੀਆਂ ਫਾੜੀਆਂ ਚੱਕੀ ਫਿਰ, ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਫਿਕਰ ਨਹੀਂ ਕਰਨਾ। ਸੀਗਾ ਫਿਕਰ ਨਹੀਂ ਕਰਨਾ ਕੀ ਯਾਰ, ਰਹਿ ਤਾਂ ਅਸੀਂ ਦੋ ਗਏ। ਹੁਣ ਉਹਨਾਂ ਦੀ ਟੀਮ ਤਕੜੀ ਉਹਨਾਂ ਦੀ, ਬੱਲਰੇ ਨਾਲ ਦੀ, ਦੋਨੇ ਅਸੀਂ ਸਟਾਪਰ, ਉਹ ਆਇਆ ਕਰਨ, ਅਸੀਂ ਥੋੜਾ ਜਿਹਾ ਹੱਥ ਜਿਹਾ ਪਾਇਆ ਕਰੀਏ, ਉਹ ਭੱਜ ਲਿਆ ਕਰਨ, ਸਾਗ ਭੱਜਣ ਦਿੰਦਾ ਸਾਨੂੰ, ਅਸੀਂ ਮੁੜ ਆਇਆ ਕਰੀਏ ਤੇ ਕਬੱਡੀ ਪਾਉਣ ਜਾਇਆ ਕਰੀਏ, ਮਾਰਿਆ ਕਰਨ ਕੈਂਚੀ, ਸਾਗ ਜ਼ੋਰ ਲਾਉਣ ਦਿੰਦਾ, ਅਸੀਂ ਤਾਂ ਉਹਦੀ ਸ਼ਾਬਾਸ਼ ਦੇ ਦਿਆ ਕਰੀਏ, ਇਹ ਐਂ ਇੱਧਰ ਹੋ ਜਾ ਕਰੀਏ, ਢੇਰੀ ਦੇ ਉੱਤੋਂ ਤਾਂ ਆਏ ਹੀ ਨਹੀਂ ਅਸੀਂ, ਐਂ ਇੱਧਰ ਹੋ ਜਾ ਕਰੀਏ। ਕਹਿੰਦੇ ਹਾਫ ਟਾਈਮ ਦਾ ਸਕੋਰ, ਕਾਪੀ ਵਾਲੇ ਨੂੰ ਬੇਨਤੀ ਹੈ, ਹਾਫ ਟਾਈਮ ਦਾ ਸਕੋਰ ਦੱਸੋ। ਕਹਿੰਦੇ ਜੀ ਬੱਲਰੇ 42.5, ਸਤੌਜ ਨੇ ਹਜੇ ਖਾਤਾ ਨਹੀਂ ਖੋਲਿਆ। ਮੈਂ ਕਿਹਾ ਕਿਵੇਂ ਕਰਨਾ ਹੈ? ਜਗਰੂਪ ਕਹਿੰਦਾ ਚੱਲੀਏ। ਮੈਂ ਕਿਹਾ ਸਾਡੀ ਤਾਂ ਬੱਸ ਲੰਘਦੀ ਹੈ ਜੀ, ਉਦੋਂ ਬਾਅਦ ਸਾਡੇ ਬੱਸ ਨਹੀਂ ਜਾਂਦੀ ਜੀ। ਜੇਤੂ ਕਰਾਰ, ਜੇਤੂ ਕਰਾਰ ਦੀ ਜੇਤੂ ਕਰਾਰ ਦੇ ਕੇ ਤੇ ਆ ਗਏ। ਪਰ ਕੋਈ ਤਾਂ ਜਿੱਤਿਆ ਹੋਊਗਾ ਨਾ। ਉਹ 47 ਕਿਲੋ, 37 ਕਿਲੋ ਭਾਂਡੇ ਜੇ ਮਿਲਦੇ ਹੁੰਦੇ ਸੀ। ਚਲੋ ਹੁਣ ਭਾਵੇਂ ਇਨਾਮ ਵੀ ਵਧੀਆ ਰੱਖ ਲਾਂਗੇ, ਪੈਸਿਆਂ ਦਾ ਰੱਖ ਲਾਂਗੇ, ਕੋਈ ਹੋਰ। ਜਵਾਕਾਂ ਨੂੰ ਤਿਆਰ ਕਰੋਗੇ ਤਾਂ ਤੁਹਾਨੂੰ ਓਪਨ ਦੇ ਵਧੀਆ ਪਲੇਅਰ ਮਿਲਣਗੇ। ਆਪਾਂ ਆਪਣੇ ਪਿੰਡ ਤੋਂ ਸ਼ੁਰੂ ਕਰਦੇ ਹਾਂ ਵਜਨੀ ਕਬੱਡੀ। ਚਾਰ ਵਜਨ ਰੱਖ ਲਓ, 2 ਦਿਨ ਦਾ ਟੂਰਨਾਮੈਂਟ ਰੱਖ ਲਓ। ਪਹਿਲੇ ਦਿਨ ਸਾਰੇ ਵਜਨ ਵਾਲੇ ਕਰਾ ਕੇ ਫਾਈਨਲ ਉਹਨਾਂ ਦੇ ਅਗਲੇ ਦਿਨ 11 ਵਜੇ ਰੱਖ ਲਓ। ਓਪਨ 2 ਵਜੇ ਤੋਂ ਬਾਅਦ ਸ਼ੁਰੂ ਕਰੋ। ਸਿੰਪਲ ਕੰਮ। ਹਾਂਜੀ, ਨਹੀਂ ਨਹੀਂ, ਖੇਡਣਾ ਚਾਹੁੰਦੇ ਨੇ, ਪਰ ਜਾਣ ਕਿੱਥੇ ਟੂਰਨਾਮੈਂਟ ਤੇ? ਟੂਰਨਾਮੈਂਟ ਤੇ ਹੋਰ ਨਾਲ ਖੇਡੇ ਬਿਨਾਂ ਇਹਨਾਂ ਦਾ ਜਿਹੜਾ ਅੰਦਰ ਜਿਹੜੇ ਇਹਨਾਂ ਦਾ ਛੁਪਿਆ ਹੋਇਆ ਟੈਲੈਂਟ ਆ, ਉਹ ਬਾਹਰ ਨਹੀਂ ਆ ਸਕਦਾ।
ਨਹੀਂ, ਉਹ ਤਾਂ ਪਤਾ ਕੀ ਆ, ਉਹ ਤਾਂ ਦੇਖੋ, ਉਹ ਤਾਂ ਟੂਰਨਾਮੈਂਟ ਕਮੇਟੀ ਤੇ ਹੈ। ਤਾਂ ਆਪਾਂ ਕੀ ਕਰਦੇ ਆ, ਪਹਿਲਾਂ ਦੇਖਦੇ ਨੇ ਜਿਹੜੇ ਮੈਚ ਨੇ ਛੋਟੇ, 20 5 20 ਦੇ ਦਿਓ ਜੀ। ਤੁਸੀਂ ਪਹਿਲੇ ਹੀ ਟਾਈਮ ਘਟਾਉਂਦੇ ਜਾਓ ਇਸ ਹਿਸਾਬ ਨਾਲ ਕਿ ਇੰਨੇ ਮੈਚ ਨੇ, ਆਪਾਂ ਇੰਨੇ ਵਜੇ ਤੱਕ ਖਤਮ ਕਰਨੇ ਨੇ। ਜਦੋਂ ਆਉਂਦੇ ਨੇ ਮੇਨ ਮੈਚ, ਦੋ ਦੋ ਕਬੱਡੀਆਂ ਪਾਓ ਜੀ, ਉਦੋਂ ਆਏ ਆ ਕਹਿੰਦੇ। ਸੋ ਇਹਨੂੰ ਟਾਈਮ ਨੂੰ ਇਸ ਹਿਸਾਬ ਨਾਲ ਕਮੇਟੀ ਬਣ ਸਕਦੀ ਹੈ, ਉਹ ਚ ਡੀਸੀ ਕੀ ਕਰ ਸਕਦਾ, ਕਮੇਟੀ ਕਰ ਸਕਦੀ ਹੈ। ਉਹ ਤਾਂ ਵੀ ਪਤਾ ਲੱਗਿਆ ਵੀ ਆਪਣੇ ਕੋਲ 16 ਮੈਚ ਨੇ, ਇੰਨੇ ਘੰਟੇ ਨੇ, ਇਹਨੂੰ ਵੰਡ ਲਓ ਵੀ ਇੰਨੇ ਵਜੇ ਤੱਕ ਮੁੱਕ ਜੂਗਾ ਜੀ। ਆਪਾਂ 10-10 ਮਿੰਟ ਦਿੰਨੇ ਆ ਹਰੇਕ, 12-12 ਮਿੰਟ ਦਿੰਨੇ ਆ। ਇਹ ਤੇ ਤਾਂ ਕੋਈ ਖਾਸ ਗੱਲ ਨਹੀਂ। ਹਾਂ, ਪਹਿਲਾਂ ਵੀ ਆਪਾਂ ਖਤਮ ਕਰ ਹੀ ਲੈਂਦੇ। ਸੋ ਇਹ ਗੱਲਾਂ ਮੈਂ ਤੁਹਾਡੇ ਨਾਲ ਕਰਨ ਆਇਆ ਸੀ ਤੇ ਬਾਕੀ ਪਿੰਡ ਵਸਦਾ ਰਵੇ, ਹੱਸਦਾ ਰਵੇ, ਠੰਡੀ ਹਵਾ ਦੇ ਬੁੱਲੇ। ਦੇਖੋ, ਕਹਿੰਦੇ ਕੁੜੀ ਜਿੰਨੇ ਮਰਜ਼ੀ ਵੱਡੇ ਘਰੇ ਵਿਆਹੀ ਜਾਵੇ, ਪਰ ਉਹਦਾ ਇੱਕੋ ਹੀ ਸੁਪਨਾ ਰਹਿੰਦਾ, ਰੱਬ ਅੱਗੇ ਅਰਦਾਸ ਹੀ ਰਹਿੰਦੀ ਮੇਰੇ ਪੇਕਿਆਂ ਵੱਲੋਂ ਠੰਡੀਆਂ ਹਵਾਵਾਂ ਦੇ ਬੁੱਲੇ ਆਉਂਦੇ ਰਹਿਣ। ਸੋ ਇਹ ਮੇਰੇ ਪੇਕੇ ਨੇ, ਪਿੰਡ ਚੋਂ, ਨਗਰ ਖੇੜੇ ਚੋਂ ਖੁਸ਼ੀਆਂ ਦੀਆਂ ਖਬਰਾਂ ਆਉਂਦੀਆਂ ਰਹਿਣ, ਇਹੀ ਮੈਂ ਦੁਆ ਕਰਦਾ। ਤੁਸੀਂ ਆਓ, ਆਪਾਂ ਦੇਖਦੇ ਹਾਂ, ਸਕੂਲ ਚੱਲਦੇ ਹਾਂ, ਫਿਰ ਆਪਾਂ ਉਹ ਦੇਖ ਲਾਂਗੇ ਮੋਗਾ ਤੇ ਸਟੇਡੀਅਮ ਦੇਖ ਲਾਂਗੇ। 1 ਕਰੋੜ 78 ਲੱਖ ਦਾ ਚੈੱਕ ਜਿਹੜਾ ਅੱਜ ਪਿੰਡ ਦੇ ਸਰਪੰਚ ਸਾਹਿਬ ਨੂੰ ਮੈਂ ਦੇਣ ਲੱਗਾ। ਚਲੋ ਕੋਈ ਵੀ ਪੰਚਾਇਤ ਮੈਂਬਰ ਆ ਜਾਓ, ਕੋਈ ਨਹੀਂ, ਕਰ ਲਾਂਗੇ, ਕਰ ਲਾਂਗੇ। ਇਹਦੇ ਚ ਇੱਕ ਮਿੰਟ, ਮੈਂ ਇੱਕ ਮਿੰਟ ਜ਼ਰੂਰ ਬਹਿ ਜਾਓ। ਇਹਦੇ ਚ ਆ ਜਿਹੜਾ ਇਹ ਅੱਜ ਵਾਲਾ ਚੈੱਕ ਹੈ 1 ਕਰੋੜ 78 ਲੱਖ ਦਾ, ਇਹਦੇ ਚ ਰਾਮ ਜੀ ਵਾਲੀ ਗਲੀ, ਗੁਰਮੇਲ ਭੁੱਲਰ ਵਾਲੀ ਗਲੀ, ਪੰਮੀ ਗਿੰਦਰ, ਵਿੱਕੀ ਸੂਬੇਦਾਰ, ਗੁਰਪਿਆਰ ਦਾਨੀ ਉਹਨਾਂ ਵਾਲੀਆਂ ਗਲੀਆਂ, ਚਾਨਣ ਭੁੱਲਰ ਵਾਲੀ ਗਲੀ, ਹੈਪੀ ਸਰਪੰਚ, ਵਿੱਕੀ ਸੂਬੇਦਾਰ, ਬੰਤ ਭੋਲਾ, ਮੋਹਨ ਸਿੰਘ, ਸਤਿਗੁਰ ਭੁੱਲਰ, ਹਾਕਮ ਸਿੰਘ ਗੁੱਜਰ ਉਹਨਾਂ ਵਾਲੀ ਗਲੀਆਂ, ਜਸਵਿੰਦਰ ਸਿੰਘ ਸਾਬਕਾ ਸਰਪੰਚ ਵਾਲੀ ਗਲੀ ਹੈ ਤੇ ਬਾਉਂਡਰੀ ਵਾਲ ਸ਼ਮਸ਼ਾਨ ਘਾਟ ਦੀ ਹੈ। ਆਰਸੀਪੀ ਪਾਈਪਲਾਈਨ ਬੀਰ ਕਲਾਂ ਰੋਡ ਤੇ ਜਿਹੜੀ ਡਰੇਨ ਤੱਕ ਹੈ, ਉਹ ਪਊਗੀ ਉਹਦੇ ਨਾਲ। ਬੱਸ ਸਟੈਂਡ ਦੀ ਉਸਾਰੀ ਦੇ ਕੰਮ ਨੇ, ਬਾਲਮੀਕ ਧਰਮਸ਼ਾਲਾ 'ਚ ਇੰਟਰਲੌਕ ਤੇ ਥਾਪਰ ਮਾਡਲ ਨਾਲ ਛੱਪੜ ਜਿਹੜਾ ਟੋਭਾ ਹੈ, ਸਤੌਜ ਪੱਤੀ ਧਰਮਸ਼ਾਲਾ ਤੇ ਸ਼ਮਸ਼ਾਨ ਘਾਟ ਦੇ ਵਿੱਚ ਉਹਦੇ ਕੰਮਾਂ ਵਾਸਤੇ, ਗੁਰੂ ਘਰ ਦੇ ਨੇੜੇ ਧਰਮਸ਼ਾਲਾ ਦੀ ਉਸਾਰੀ ਹੈ ਤੇ ਦੋ ਹੋਰ ਸ਼ਮਸ਼ਾਨ ਘਾਟ ਦੇ ਸ਼ੈੱਡ ਨੇ ਜਿਨ੍ਹਾਂ ਵਾਸਤੇ ਪੈਸੇ ਮੰਗੇ ਹੋਏ ਆ। 1 ਕਰੋੜ 78 ਲੱਖ ਦਾ ਇਹ ਕੰਮ ਦੇ ਵਿੱਚ ਲਿਖਿਆ। ਲੈ ਲੈ ਤੂੰ, ਉਹ ਕੋਈ ਨਹੀਂ ਕਰਦਾ। ਹਲੇ ਆਕਾ ਫੋਟੋ ਕਰ।
ਬਹੁਤ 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 ਧੰਨਵਾਦ ਜੀ। ਬਾਅਦ ਚ ਮਿਲ ਲਿਓ, ਮਿਲ ਲਿਓ, ਫੋਟੋ ਕਰਾ ਲਿਓ। ਫੋਟੋ ਤੇ ਮੈਂ ਆਪਾਂ ਉਧਰ ਚੱਲਦੇ, ਸਕੂਲ ਚੱਲਦੇ ਆ। ਪਤਾ ਹੀ ਹੈ ਇਹਨਾਂ ਨੂੰ। ਕੋਈ ਗੱਲ ਨਹੀਂ, ਅੱਜ ਤਾਂ ਨਹੀਂ, ਕਰ ਕਦੀ ਫੇਰ। ਬਹੁਤ ਬਹੁਤ ਧੰਨਵਾਦ। ਬੋਲੇ ਸੋ ਨਿਹਾਲ। ਸਕੂਲ ਚੱਲਦੇ ਆ, ਫਿਰ ਆਪਾਂ ਮੰਡੀ ਦੇ।
ये जो बगल में।